ਸ਼ੰਕਰ ਭਾਰਦਵਾਜ, ਭੋਲੇ ਸ਼ੰਕਰ ਡਾਈਵਰ ਕਲੱਬ ਦੀ ਟੀਮ ਹੈ, ਜਿਹਨੂੰ ਆਪਾਂ ਪੰਜਾਬੀ 'ਚ ਗੋਤਾਖੋਰ ਵੀ ਕਹਿ ਦਿੰਦੇ ਆ, ਉਹਨਾਂ ਦਾ ਪ੍ਰੈਜ਼ੀਡੈਂਟ ਆਫ ਪੰਜਾਬ।
ਸਰ, ਤੁਸੀਂ ਲੰਬੇ ਸਮੇਂ ਤੋਂ ਇਵੇਂ ਦੇ ਬਹੁਤ ਸਾਰੀ ਸੇਵਾ ਕਰਦੇ ਆ ਰਹੇ ਹੋ। ਅੱਜ ਪੂਰਾ ਸੂਬਾ ਪੀੜਤ ਆ, ਕਿਵੇਂ ਤੁਹਾਡਾ ਸਲਾਂਗਾ, ਕਿਵੇਂ ਕੰਮ ਕਰੋ ਤੁਸੀਂ ਇਸ ਟੀਮ?
ਅਸੀਂ ਕੱਲ ਤੋਂ ਹੀ ਲੱਗੇ ਹੋਏ ਹਾਂ। ਕੱਲ ਅਸੀਂ 22-23 ਗਾਵਾਂ ਕੱਢੀਆਂ ਨੇ, ਕੁਝ ਵਿਅਕਤੀ ਕੱਢੇ ਨੇ ਜਿਹੜੇ ਜੀਵਿਤ ਬਾਹਰ। ਹੁਣੀ ਹੁਣੀ ਥੋੜੀ ਦੇਰ ਪਹਿਲਾਂ ਇੱਕ ਲੜਕਾ ਜਿਹੜਾ ਉਹ ਪਰਿਵਾਰ ਸਾਹਮਣੇ ਦੇਖੋ, ਉਹ ਘਰ ਹੈਗਾ ਜਿਹਦੇ ਉਹ ਦੇਖੋ ਰੈੱਡ ਜਿਹੜੇ ਗੋਤਾਖੋਰ ਖੜੇ, ਉਹ ਸਾਹਮਣੇ ਘਰ ਆ। ਉੱਥੇ ਤਿੰਨ ਪਰਿਵਾਰ ਫਸਿਆ ਹੋਇਆ, ਤਿੰਨ ਵਿਅਕਤੀ, ਇੱਕ ਲੜਕਾ ਉਹਨਾਂ ਦਾ ਬਾਹਰ ਕੱਢਿਆ। ਤਿੰਨ ਵਿਅਕਤੀ ਰਹਿੰਦੇ ਨੇ ਜਿਨ੍ਹਾਂ ਨੂੰ ਅਸੀਂ ਬਾਹਰ ਕੱਢਣਾ ਹੈਗਾ। ਲੜਕਾ ਅਸੀਂ ਕੱਢ ਲਿਆ ਉਰੀ, ਤੇ ਜਿਹੜੀ ਗਾਵਾਂ ਨੇ ਉਹ ਕੱਲ ਦੀ ਅਸੀਂ ਕੱਢ ਰਹੇ, ਮੱਝਾਂ ਵੀ ਕੱਢ ਰਹੇ, ਸਾਰਾ ਕੁਝ ਕੱਢ ਰਹੇ ਹਾਂ।
ਸਰ, ਕਿੰਨੇ ਕੁ ਵਿਅਕਤੀ ਨੇ ਫਸੇ ਹੋਏ ਨੇ?
ਵਿਅਕਤੀ ਇੱਥੇ ਕਾਫੀ ਨੇ ਜੀ ਜਿਹੜੇ ਕੋਠਾਂ ਤੇ ਫਸੇ ਪਏ ਨੇ, ਤੇ ਉਹਨਾਂ ਨੂੰ ਕੋਸ਼ਿਸ਼, ਸਾਡੇ ਕੋਲ ਬੋਟ ਨਹੀਂ ਹੈ, ਸਾਡੇ ਕੋਲ ਕੋਈ ਸਾਧਨ ਨਹੀਂ ਹੈਗਾ, ਇਸ ਕਰਕੇ ਸਾਨੂੰ ਦਿੱਕਤਾਂ ਦਾ ਸਮਾਨ ਬਹੁਤ।
ਪ੍ਰਸ਼ਾਸਨ ਦਾ ਕਿਵੇਂ ਸਹਿਯੋਗ ਹੈ ਇੱਥੇ?
ਪ੍ਰਸ਼ਾਸਨ ਨਾਲ ਹਲੇ ਕਿਸੇ ਤਰ੍ਹਾਂ ਦਾ ਕੋਈ ਗੱਲ ਨਹੀਂ ਹੋਈ ਸਾਡੀ। ਅਸੀਂ ਤਾਂ ਆਪਣੇ ਆਪ ਹੀ ਕੰਮ ਕਰ ਰਹੇ ਹਾਂ, ਮਤਲਬ ਇੱਕ ਲਾ ਲਓ ਵੀ ਸੇਵਾ ਮਨ ਭਾਵ ਵੀ ਉਸ ਹਿਸਾਬ ਨਾਲ ਅਸੀਂ ਆਪਣਾ ਕੰਮ ਕਰ ਰਹੇ ਹਾਂ, ਪਰ ਕਿਸੇ ਚੀਜ਼ ਦਾ ਸਾਡੇ ਕੋਲ ਪ੍ਰਬੰਧ ਨਹੀਂ ਹੈਗਾ। ਜੇਕਰ ਬੋਟ ਹੁੰਦੀ ਤਾਂ ਅਸੀਂ ਇੱਕ ਵਾਰੀ 'ਚ ਸਾਰਿਆਂ ਨੂੰ ਕੱਢ ਲਿਆਂਦੇ। ਹੁਣ ਕੱਲੇ ਕੱਲੇ ਕਰਕੇ ਸਾਨੂੰ ਕੱਢਣਾ ਪੈ ਰਿਹਾ। ਕੱਲ ਅਸੀਂ ਰਾਤ ਨੂੰ 10 ਵਜੇ ਗਏ, ਸਵੇਰ ਤੋਂ ਲੱਗੇ ਪਏ, ਰਾਤ ਨੂੰ 10 ਵੱਜ ਗਏ। ਕੱਢ ਅਸੀਂ 20 ਤੋਂ 22 ਗਾਵਾਂ ਜਿਹੜੀਆਂ ਉਹ ਕੱਢੀਆਂ ਨੇ, ਬੰਦੇ ਕੱਢੇ ਨੇ, ਤੇ ਜਿਹੜੇ ਉਹ ਆਪਣਾ ਕਹਿੰਦੇ ਮੱਝਾਂ ਕੱਢੀਆਂ ਨੇ। ਹੁਣ ਤੁਸੀਂ ਦੇਖੀਆਂ ਵੀ ਪੰਜ ਮੱਝਾਂ ਹੁਣ ਕੱਢੀਆਂ ਨੇ ਤੇ ਚਾਰ ਗਾਵਾਂ ਨੂੰ ਹੁਣ ਅਸੀਂ ਸਵੇਰ ਤੋਂ ਕੱਢ ਚੁੱਕੇ, ਤੇ ਇੱਕ ਲੜਕਾ ਜੋ ਕਿ ਜਿਹਦੀ ਉਮਰ 14 ਤੋਂ 15 16 ਸਾਲ ਏਜ ਹੈ, ਉਹ ਲੜਕਾ ਕੱਢਿਆ ਜਿਹੜਾ 3 ਦਿਨਾਂ ਤੋਂ ਭੁੱਖਾ ਸੀਗਾ। ਉਹਨੂੰ ਖਾਣ ਵਾਸਤੇ ਉਹਨਾਂ ਕੋਲ ਕੁਝ ਨਹੀਂ ਹੈਗਾ। ਹੁਣ ਅਸੀਂ ਖਾਣ ਦਾ ਸਮਾਨ ਵੀ ਭੇਜਿਆ ਆਪਣੇ ਇੱਥੋਂ ਗੋਤਾਖੋਰ ਲੈ ਕੇ ਗਿਆ ਹੈਗਾ, ਤੇ ਉਹ ਮੁੰਡੇ ਨੂੰ ਵੀ ਖਿਲਾਇਆ ਪਿਲਾਇਆ, ਬਿਠਾਇਆ ਆਰਾਮ ਨਾਲ ਉਰੇ ਤੇ।
ਭਾਰਦਵਾਜ ਜੀ, ਗੱਲ ਕਰੀਏ ਇੱਥੇ ਦੇ ਵਿਧਾਇਕ ਦੀ, ਜੋ ਅਜੀਤਪਾਲ ਕੋਹਲੀ ਨੇ, ਉਹਨਾਂ ਵੱਲੋਂ ਕੋਈ ਸਹਿਯੋਗ ਤੁਸੀਂ ਮੰਗਿਆ ਗਿਆ?
ਉਹਨਾਂ ਨਾਲ ਹਲੇ ਸਾਡਾ ਸੰਪਰਕ ਨਹੀਂ ਹੋਇਆ। ਸਾਡੇ ਕਾਕਾ ਜੀ ਨੇ ਗੁੜ ਮੰਡੀ ਚੋਂ ਜੀ, ਜੋ ਕੋਹਲੀ ਜੀ ਨਾਲ ਹੀ ਹੈਗੇ ਆ, ਤੇ ਉਹਨਾਂ ਨੇ ਸਾਨੂੰ ਰੱਸੇ ਰੁੱਸੇ ਦਾ ਥੋੜਾ ਜਿਹਾ ਪ੍ਰਬੰਧ ਕਰਕੇ ਚਾਹ ਪਾਣੀ ਦਾ ਪ੍ਰਬੰਧ ਉਹਨਾਂ ਨੇ ਕੀਤਾ। ਉਹ ਹੋ ਸਕਦਾ ਅਜੀਤਪਾਲ ਕੋਹਲੀ ਜੀ ਨੇ ਹੀ ਭੇਜਿਆ ਹੋਵੇ, ਪਰ ਹਲੇ ਤੱਕ ਸਾਡਾ ਮੇਲ ਮਿਲਾਓ ਨਹੀਂ ਹੋਇਆ।
ਪਾਣੀ ਦੇ ਪੱਧਰ ਦੀ ਗੱਲ ਕਰੀਏ, ਪਾਣੀ ਪੱਧਰ ਵਧਿਆ ਜਾਂ ਘਟਿਆ?
ਪਾਣੀ ਵੱਧ ਰਿਹਾ ਜੀ, ਘਟਿਆ ਨਹੀਂ ਹੈਗਾ।
ਠੀਕ ਹੈ।
ਪਾਣੀ ਕੱਲ ਨਾਲੋਂ ਬਹੁਤ ਜ਼ਿਆਦਾ ਵੱਧ ਗਿਆ।
ਕੁਝ ਪਟਿਆਲਾ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦੇ ਹੋ?
ਪਟਿਆਲਾ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦੇ, ਜੇਕਰ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ, ਇੱਕ ਨੰਬਰ ਹੈ ਭੋਲੇ ਸ਼ੰਕਰ ਡਾਈਵਰ ਕਲੱਬ ਦਾ, ਜਿਹਤੇ WhatsApp ਵੀ ਚੱਲਦਾ, ਫੋਨ ਨੰਬਰ ਵੀ ਚੱਲਦਾ, 9877777177। ਨੰਬਰ ਦੁਬਾਰਾ ਰਿਪੀਟ ਕਰ ਦੇਣਾ, 9877777177। ਇਹ ਭੋਲੇ ਸ਼ੰਕਰ ਡਾਈਵਰ ਕਲੱਬ ਟੀਮ ਦਾ ਨੰਬਰ ਹੈ, ਕਿਉਂਕਿ ਫੋਨਾਂ 'ਚ ਥੋੜੀ ਪ੍ਰੋਬਲਮ ਹੋ ਰਹੀ, ਕਿਉਂਕਿ ਨੈੱਟ ਜਿਹੜੇ ਹੈਗੇ ਉਹ ਘੱਟ ਚੱਲ ਰਹੇ, ਤੇ WhatsApp ਤੇ ਕਾਲਿੰਗ ਜ਼ਿਆਦਾ ਕਰੋ, ਤੇ ਜਿੱਥੇ ਕੋਈ ਤੁਹਾਡੀ ਸਾਡੀ ਲੋੜ ਹੈ ਤੁਹਾਨੂੰ, ਅਸੀਂ ਉੱਥੇ ਤੁਹਾਡੇ ਲਈ ਹਾਜ਼ਰ ਹੋ ਜਾਵਾਂਗੇ।
ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿਹੜਾ ਕੰਮ ਕਰਨਾ ਚਾਹੀਦਾ ਸੀਗਾ, ਉਹ ਆਪਦੇ ਕੰਮ ਤੇ ਖਰੇ ਉਤਰ ਰਹੇ ਆ।
ਕੁਝ ਕੁ ਕੰਮ ਇਦਾਂ ਦੇ ਹੁੰਦੇ ਆ ਵੀ ਜਿਹੜੇ ਕੁਦਰਤੀ ਮਾਰਾਂ ਹੁੰਦੀਆਂ, ਉਹਨਾਂ ਦੇ ਵਿੱਚੋਂ ਇੱਕ ਮਾਰ ਜਿਹੜੀ ਆ ਬਰਸਾਤ ਬਹੁਤ ਜ਼ਿਆਦਾ ਹੋ ਗਈ, ਨਦੀਆਂ ਦੇ ਵਿੱਚ ਪਾਣੀ, ਦਰਿਆਵਾਂ ਦੇ ਵਿੱਚ ਪਾਣੀ ਜਾਂ ਪਿੰਡਾਂ ਦੇ ਵਿੱਚ ਪਾਣੀ ਜਿਹੜਾ ਭਰ ਗਿਆ ਸੀਗਾ ਫਸਲਾਂ ਦੇ ਵਿੱਚ, ਉਹ ਨਾਲ ਦੀ ਨਾਲ ਸਾਡਾ ਹਲਕਾ ਸਨੌਰ ਆ, ਹਲਕੇ ਸਨੌਰ ਦੇ ਵਿੱਚ ਹਰਮੀਤ ਸਿੰਘ ਪਠਾਨ ਮਾਜਰਾ ਦੀ ਜਿਹੜੀ ਟੀਮ ਸਾਰੀ ਲੱਗ ਚੁੱਕੀ ਸੀ, ਨਾਲ ਦੀ ਨਾਲ ਹੀ JCB ਔਰ ਜਿਹੜਾ ਸਿਸਟਮ ਸੀ ਉਹ ਲੈ ਕੇ ਜਿੱਥੇ ਕਿਤੇ ਕਿਤੇ ਨੱਕਾ ਕਰਨ ਦੀ ਜ਼ਰੂਰਤ ਪਈ, ਪਾਣੀ ਰੁਕਣ ਨਹੀਂ ਦਿੱਤਾ, ਪਾਣੀ ਜਿਹੜਾ ਉਤਰਨਾ ਸ਼ੁਰੂ ਹੋ ਗਿਆ ਨਾਲ ਦੀ ਨਾਲ ਹੀ। ਤੇ ਬਹੁਤ ਵਧੀਆ ਸਰਕਾਰ ਕੰਮ ਕਰ ਰਹੀ ਆ। ਇਹੀ ਕੰਮ ਹੁੰਦੇ ਲੋਕਾਂ ਦੇ। ਪਹਿਲਾਂ ਵੀ ਜਿਹੜੇ ਸੀਗੇ ਬਿਜਲੀ ਦਾ ਕੰਮ ਸੀਗਾ, ਲੋਕ ਆਸ਼ ਆਸ਼ ਕਰ ਉੱਠੇ ਵੀ ਬਿਜਲੀ ਜਿਹੜੀ ਆ ਉਹ ਸਹੀ ਆ ਰਹੀ ਆ, ਨਹਿਰਾਂ ਦੇ ਵਿੱਚ ਪਾਣੀ ਪਹੁੰਚ ਗਿਆ ਸੀ। ਬਹੁਤ ਕੁਝ ਬਹੁਤ ਵਧੀਆ।
ਜਿਹੜੀ ਸਰਵਿਸ ਆ ਪਾਣੀ ਦੇ ਕਾਰਨ ਬਹੁਤ ਘੱਟ ਚੱਲ ਰਹੀ ਆ, ਪਰ ਪਿੰਡਾਂ ਵਿੱਚ ਲੋਕਾਂ ਨੇ ਆ ਕੇ ਟਰੈਕਟਰ ਟਰੂਕਟਰ ਗੈਲ ਆਪਦੇ ਆਪਦੇ ਸਾਧਨ ਲੈ ਕੇ ਉਹ ਪਿੰਡਾਂ ਦੇ ਲੋਕ ਪਹੁੰਚੇ ਵੀ ਨੇ। ਕਿਉਂਕਿ ਜੇ ਆਪਾਂ ਗੱਲ ਕਰੀਏ ਅਰਬਨ ਸਟੇਟ 1 ਔਰ 2 'ਚ ਬਹੁਤ ਜ਼ਿਆਦਾ ਪਾਣੀ ਭਰਿਆ ਵਾ, ਹੋਰ ਵੀ ਨੇੜੇ ਤੇੜੇ ਕਲੋਨੀਆਂ ਨੇ, ਜਿਹੜਾ ਪਿੰਡਾਂ ਦੇ ਲੋਕ ਬਹੁਤ ਜ਼ਿਆਦਾ ਸਹਿਯੋਗ ਦੇ ਰਹੇ ਨੇ, ਉਹ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਲੋਕਾਂ ਦੀ ਮਦਦ ਕਰ ਰਹੇ ਨੇ।
ਤੁਹਾਡੇ ਜ਼ਿਲ੍ਹੇ ਵੱਲੋਂ ਕੀ ਸਹਿਯੋਗ ਆ?
ਸਾਡੀ ਜਥੇਬੰਦੀ ਵੱਲੋਂ ਅਸੀਂ ਜਿੱਥੇ ਵੀ ਪਿੰਡਾਂ ਦਾ ਜਿੱਥੇ ਪਾਣੀ ਦਾ ਨਿਕਾਸ ਨਹੀਂ, ਉੱਥੇ ਜਾ ਕੇ ਨਿਕਾਸ ਕਰਾ ਰਹੇ ਹਾਂ। ਜਿਵੇਂ ਹੁਣ ਅਸੀਂ ਇੱਥੇ ਅਰਬਨ ਸਟੇਟ ਦਾ ਮੌਕਾ ਦੇਖਣ ਆਏ ਤੇ ਵੀ ਕਿੱਥੇ ਸਾਡੇ ਕੋਲ ਇੱਥੇ ਤੋਂ ਫੋਨ ਆ ਰਹੇ ਤੇ ਵੀ ਇੱਥੇ ਬਹੁਤ ਜ਼ਿਆਦਾ ਪਾਣੀ ਭਰ ਚੁੱਕਿਆ, ਤੇ ਫਿਰ ਸਾਨੇ ਪਿੰਡਾਂ ਚੋਂ ਟਰੈਕਟਰ ਟਰੂਕਟਰ ਇੱਥੇ ਭੇਜੇ ਨੇ, ਉਹਦੀ ਮਦਦ ਕਰਕੇ ਅਸੀਂ ਅੱਜ ਇੱਥੇ ਪਹੁੰਚ ਕੇ ਮੌਕਾ ਦੇਖ ਰਹੇ ਹਾਂ।
ਪ੍ਰਸ਼ਾਸਨ ਨੂੰ ਕਿਵੇਂ ਦੇਖਦੇ ਹੋ?
ਦੇਖੋ, ਜੇ ਤਾਂ ਲੰਬੇ ਟਾਈਮ 'ਚ ਪ੍ਰਸ਼ਾਸਨ ਦੀ ਗੱਲ ਕਰੀਏ, ਜਿਹੜਾ ਸੰਘਣੀ ਆਬਾਦੀ ਵਾਲਾ ਸ਼ਹਿਰ ਆ ਪਟਿਆਲਾ, ਉੱਥੇ ਕੋਈ ਪ੍ਰੋਬਲਮ ਨਹੀਂ, ਕਿਉਂਕਿ ਉਹ ਨਦੀ ਦੇ ਆਲੇ ਦੁਆਲੇ ਸਾਰਾ ਪੱਕੀ ਸੜਕ ਬਣੀ ਵੀ ਆ। ਪਰ ਜੇ ਆਪਾਂ ਦੂਜੇ ਪਾਸੇ ਪੇਂਡੂ ਏਰੀਆ ਜਿਹੜੇ ਗਰੀਬ ਲੋਕਾਂ ਵੱਲ ਦੇਖਦੇ ਹਾਂ ਤਾਂ ਉਹਨਾਂ ਵੱਲ ਕੋਈ ਜ਼ਿਆਦਾ ਧਿਆਨ ਨਹੀਂ ਦਿਆ ਗਿਆ। ਕਾਰਨ ਜੇ ਆਹੀ ਨਦੀ ਲੰਬੇ ਸਮੇਂ ਤੋਂ ਇਹਨਾਂ ਵੱਲ ਵੀ ਧਿਆਨ ਦਿਆ ਜਾਂਦਾ, ਫਿਰ ਪਾਣੀ ਕਿਉਂ ਵਿਛੜਦਾ? ਜੇ ਆਪਾਂ ਪਟਿਆਲੇ ਸ਼ਾਹੀ ਸ਼ਹਿਰ ਦੀ ਗੱਲ ਕਰੀਏ ਤਾਂ ਸ਼ਹਿਰ ਦੇ ਵਿੱਚ ਕੋਈ ਪਾਣੀ ਨਹੀਂ, ਬਰਸਾਤ ਦਾ ਹੀ ਪਾਣੀ ਆ। ਪਰ ਜਿਹੜੀ ਨਦੀ ਦੀ ਮਾਰ ਵੀ ਦੂਜੇ ਪਾਸੇ ਆਪਾਂ ਦੇਖਦੇ ਹਾਂ, ਉਹ ਸਾਰੇ ਗਰੀਬ ਲੋਕਾਂ 'ਤੇ ਹੀ ਮਾਰ ਆ। ਜੇ ਇਹਦੇ ਵਿੱਚ ਮੈਨੂੰ ਐਂ ਲੱਗਦਾ ਅਰਬਨ ਸਟੇਟ ਦਾ 1 ਔਰ 2 ਦਾ ਇਲਾਕਾ ਨਾ ਹੁੰਦਾ ਤਾਂ ਜਿਹੜੇ ਹੋਰ ਦੌਲਤਪੁਰ ਨੇੜੇ ਤੇੜੇ ਦੇ ਪਿੰਡਾਂ ਇਹਨਾਂ ਕੋਲ ਗੱਲ ਤਾਂ ਵਿਸ਼ੇਸ਼ ਕੋਈ ਧਿਆਨ ਨਹੀਂ ਦਿਆ ਜਾਣਾ। ਤਾਂ ਇਹਦੇ ਕਰਕੇ ਇੱਥੇ ਮਤਲਬ ਮੈਨੂੰ ਆਹ ਲੱਗਦਾ ਵੀ ਅਮੀਰੀ ਗਰੀਬੀ ਦਾ ਚੱਕਰ ਹੈਗਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਸਾਹਿਬ ਦੂਖਨਿਵਾਰਨ ਸਾਹਿਬ ਤੋਂ ਲੰਗਰ ਆ ਰਿਹਾ ਜੀ। ਸਾਡੇ ਪ੍ਰਧਾਨ ਹਰਜਿੰਦਰ ਸਿੰਘ ਜੀ ਧਾਮੀ ਵੱਲੋਂ ਸਾਨੂੰ ਸ਼੍ਰੋਮਣੀ ਕਮੇਟੀ ਨੂੰ ਹਦਾਇਤਾਂ, ਸਾਰੇ ਹੀ ਗੁਰਦੁਆਰਿਆਂ ਵਿੱਚ ਲੰਗਰ ਪੱਕ ਰਿਹਾ। ਸਾਰੇ ਹੀ ਪੰਜਾਬ ਵਿੱਚ ਜਿੱਥੇ ਜਿੱਥੇ ਹੜ੍ਹ ਪੀੜਤ ਲੋਕ ਬੈਠੇ ਆ, ਪਾਣੀ ਭਰਿਆ ਹੋਇਆ, ਉਹਨਾਂ ਉਹਨਾਂ ਜਗ੍ਹਾ ਤੇ ਹਰ ਥਾਂ ਤੇ ਅਸੀਂ ਲੰਗਰ ਪਹੁੰਚਾ ਰਹੇ ਆ ਅਤੇ ਲੰਗਰ ਦੇ ਨਾਲ ਪਾਣੀ ਵੀ ਤੇ ਬਾਕੀ ਹੋਰ ਦੁੱਧ ਵਗੈਰਾ ਵੀ, ਉਹ ਸਾਰਾ ਕੁਝ ਅਸੀਂ ਮਤਲਬ ਉੱਥੇ ਸੰਗਤਾਂ ਨੂੰ ਪਹੁੰਚ ਦੇ ਰਹੇ ਆ। ਤੇ ਬੜੀ ਮਹਾਰਾਜ ਦੀ ਵੈਸੇ ਮਾਰ ਹੈ ਤੇ ਸਾਰੀ ਸੰਗਤ ਨੂੰ ਮੇਰੀ ਬੇਨਤੀ ਹੈ ਵੀ ਵੱਧ ਚੜ੍ਹ ਕੇ ਸ਼੍ਰੋਮਣੀ ਕਮੇਟੀ ਦੇ ਨਾਲ ਨਾਲ ਖੜ੍ਹ ਕੇ ਬਰਾਬਰ ਸਹਿਯੋਗ ਕਰੋ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।